ਪੁਲਿਸ ਵਾਲੇ, ਤੂੰ ਤਾਂ ਐਸਆਈ ਹੈ, ਆ ਜਾ, ਆ ਜਾ ਅੱਗੇ ਥੋੜੇ। ਆ ਐਸਆਈ ਹੈ ਤੁਹਾਡੇ ਇੱਥੇ, ਤੁਸੀਂ ਚੈੱਕ ਕਰਦੇ ਨਾ ਸ਼ਰਾਬ ਪੀਂਦੇ ਕੋਈ ਰਾਹ ਹੈ? ਕੀ ਕਰਦੇ ਉਹਨਾਂ ਨੂੰ? ਹੈ ਕੀ ਕਰਦੇ ਨੇ? ਫੜ ਕੇ ਅੰਦਰ ਕਰ ਦਿੰਦੇ ਹੋ? ਆਹ ਪੁਲਿਸ ਵਾਲਾ ਹੈ, ਕਹਿੰਦਾ ਸ਼ਰਾਬ ਪੀ ਕੇ ਕੋਈ ਗੱਡੀ ਚਲਾਉਂਦਾ, ਉਹਨੂੰ ਫੜ ਕੇ ਅੰਦਰ ਕਰ ਦਿੰਦੇ ਆ। ਹੈ ਤੁਹਾਡਾ ਮੁੱਖ ਮੰਤਰੀ ਬੋਤਲ ਪੀ ਕੇ ਸਰਕਾਰ ਚਲਾਈ ਜਾਂਦਾ, ਤੁਸੀਂ ਅੰਦਰ ਨਹੀਂ ਕਰਦੇ। ਤੁਸੀਂ ਤੁਸੀਂ ਪਰਸੋਂ ਦੇਖਿਆ ਉਹ ਬਠਿੰਡੇ ਕੀ ਹੋਇਆ? ਜਿਹਨੇ ਦੇਖੀ ਵੀਡੀਓ ਹੱਥ ਖੜੇ ਕਰਿਓ। ਆ ਹੋਰ ਵੀ ਦਿਖਾ ਦਿਓ ਸਾਰਿਆਂ ਨੂੰ। ਯਾਰ ਉਹ ਮੁੱਖ ਮੰਤਰੀ ਸ਼ਾਮ ਨੂੰ ਬਠਿੰਡੇ ਦੀ ਰੋਡ ਸ਼ੋਅ ਸੀ, ਲੇਟ ਹੋ ਗਿਆ। ਪੰਜ ਵਜੇ ਦੇ ਬਾਅਦ ਕੋਈ ਮਰਜ਼ੀ ਹੋਏ ਤਾਂ ਉਹਨੇ ਦਾਰੂ ਪੀ ਲੈਣੀ ਹੈ। ਉਹਨੇ ਜ਼ਿਆਦੀ ਪੀ ਲਈ। ਉਹ ਜੋ ਜ਼ਿਆਦੀ ਪੀ ਲਈ, ਉਹਨੇ ਗੱਡੀ ਦੇ ਉੱਤੇ ਚੜ ਗਿਆ, ਉੱਤੇ ਜਾ ਕੇ ਬੋਨਟ ਤੇ ਚੜ ਗਿਆ, ਨੱਚਣ ਲੱਗ ਗਿਆ। ਫਿਰ ਉਹਨੂੰ ਪਤਾ ਨਹੀਂ ਕੀ ਹੋਇਆ, ਉਹਨੇ ਬੋਤਲ ਪਾਣੀ ਦੀ ਮਿਲਾਈ, ਪੀ ਕੇ ਫਿਰ ਆਪਣੇ ਸਿਰ 'ਚ ਡੋਲ੍ਹ ਲਈ, ਸਾਰੀ ਬੋਤਲ ਪਾਣੀ ਦੀ ਸਿਰ 'ਚ ਡੋਲ੍ਹ ਲਈ। ਐ ਜੇ ਬੰਦੇ ਨੂੰ ਘਰੇ ਬੁਲਾਉਂਗੇ ਤੁਸੀਂ? ਦੇਖੋ, ਐ ਜਿਹਾ ਮੁੱਖ ਮੰਤਰੀ ਹੈ ਜਿਹਨੂੰ ਕੋਈ ਘਰੇ ਨਹੀਂ ਬੁਲਾਉਂਦਾ। ਕਿੱਥੇ ਵੱਡੇ ਬਾਦਲ ਸਾਹਿਬ, ਕਿੱਥੇ ਆ ਵੱਡੇ ਬਾਦਲ ਸਾਹਿਬ? ਬਾਈ ਸਾਲ ਪੰਜ ਵਾਰ ਮੁੱਖ ਮੰਤਰੀ ਬਣੇ ਐ। ਕਿਉਂ ਬਣੇ ਐ? ਕਿ ਤੁਹਾਡਾ ਦਿਲ ਜਿੱਤਿਆ ਹੈ, ਤੁਹਾਨੂੰ ਉਹਨਾਂ ਤੇ ਵਿਸ਼ਵਾਸ ਹੈ, ਪੰਜਾਬੀਆਂ ਨੂੰ, ਖਾਲਸਾ ਪੰਥ ਨੂੰ ਵਿਸ਼ਵਾਸ। ਮੈਨੂੰ ਲੱਗਦਾ ਤੁਹਾਡੇ ਘਰਾਂ 'ਚ ਜਾ ਕੇ ਦੇਖੋ, ਬਹੁਤ ਲੋਕਾਂ ਦੇ ਘਰਾਂ 'ਚ ਬਾਦਲ ਸਾਹਿਬ ਦੀ ਫੋਟੋ ਹੋਣੀ, ਉਹਨਾਂ ਦੇ ਘਰੇ ਆਏ ਹੋਣੇ ਆ। ਕਿੰਨੇ ਕੁ ਆਏ? ਕਿ ਹੱਥ ਖੜੇ ਹੈ ਕਿਸੇ ਕੋਲੇ ਜਿਨ੍ਹਾਂ ਦੇ ਘਰੇ ਬਾਦਲ ਸਾਹਿਬ ਆਏ ਆ ਤੇ ਫੋਟੋਆਂ ਹੈ? ਤੁਹਾਡੇ ਬਜ਼ੁਰਗਾਂ ਨਾਲ ਕੋਈ ਜੇਲ੍ਹ ਦੀ ਫੋਟੋਆਂ ਜਾਂ ਕਿਤੇ। ਕੋਈ ਪੰਜਾਬ ਦਾ ਪਿੰਡ ਨਹੀਂ ਜਿੱਥੇ ਬਾਪੂ ਬਾਦਲ ਆਪ ਨਾ ਗਏ ਹੋਣ ਘਰੇ। ਤੁਹਾਡੇ ਨਾਲ ਵਿੱਚ ਬਹਿੰਦੇ ਸੀ, ਮੁੱਖ ਮੰਤਰੀ ਹੋ ਕੇ ਵਿੱਚ ਬਹਿੰਦੇ ਸੀ, ਸੰਗਤ ਦਰਸ਼ਨ ਕਰਦੇ ਸੀ। ਜੋ ਜੋ ਤੁਸੀਂ ਕਹਿੰਦੇ ਸੀ, ਜੋ ਜੋ ਤੁਸੀਂ ਆਉਂਦੇ ਵੀਹ ਵੀਹ ਲੱਖ ਚਾਹੀਦਾ, ਤੀਹ ਲੱਖ ਦੂੜਾ ਦੇ ਕੇ ਜਾਂਦੇ ਸੀ ਕਿ ਨਹੀਂ ਜਾਂਦੇ ਸੀ? ਹੁਣ ਜੈਲਦਾਰ ਸਾਹਿਬ ਕਿੱਥੇ ਹੋ? ਇਹਨਾਂ ਨੇ ਦੇਖੋ ਲਿਸਟ ਗਿਣਾਈ, ਹਲੇ ਤਾਂ ਕਈ ਚੀਜ਼ ਰਹਿ ਗਈ ਹੋਣੀ ਹੈ, ਰਹਿ ਗਈਆਂ। ਅੱਛਾ, ਇੱਕ ਤੁਸੀਂ ਘਰੇ ਚਲੇ ਜਾਓ, ਇੱਕ ਪਾਸੇ ਕਾਂਗਰਸ ਤੇ ਝਾੜੂ ਵਾਲੇ ਲਿਖ ਲਿਓ, ਸੋਚੋ ਇੱਕ ਵੀ ਚੀਜ਼ ਕਾਂਗਰਸ ਦੀ ਹੋਏ, ਇੱਕ ਵੀ। ਮੈਂ ਪੰਜਾਬ ਦੀ ਅਸੈਂਬਲੀ 'ਚ ਉਦੋਂ ਚੰਨੀ ਲੀਡਰ ਆਫ ਆਪੋਜੀਸ਼ਨ ਸੀ, ਮੈਂ ਉਹਨੂੰ ਸਵਾਲ ਪੁੱਛਿਆ, ਮੈਂ ਕਿਹਾ ਯਾਰ ਦਸ ਸਾਲ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਿਹਾ, ਮੈਨੂੰ ਪੰਜ ਚੀਜ਼ਾਂ ਦੱਸ ਦਿਓ ਜਿਹੜੀਆਂ ਪੂਰੇ ਪੰਜਾਬ 'ਚ ਬਣਾਈਆਂ।
ਇੱਕ ਦੂਜੇ ਨਾਲ ਲਾਲ ਸਿੰਘ ਨਾਲ ਬੀਬੀ ਭੱਠਲ ਇੱਕ ਦੂਜੇ ਨੂੰ ਪੁੱਛਦਾ ਕੀ ਬਣਾਇਆ, ਉਹ ਕਹਿੰਦਾ ਕੀ ਬਣਾਇਆ, ਉਹ ਇੱਕ ਦੂਜੇ ਨੂੰ ਪੁੱਛਣ ਨੂੰ ਪਤਾ ਹੀ ਨਹੀਂ ਕੀ ਬਣਾਇਆ। ਫਿਰ ਮੈਂ ਕਿਹਾ ਯਾਰ ਚਲੋ ਪੰਜ ਛੱਡੋ, ਚਾਰ ਦੱਸ ਦਿਓ। ਫਿਰ ਪੁੱਛਣ ਲੱਗੇ ਇੱਕ ਦੂਜੇ ਨੂੰ, ਯਾਰ ਚਾਰ ਤਾਂ ਦੱਸ। ਉਹ ਕਹਿੰਦੇ ਨਹੀਂ, ਤਿੰਨ। ਮੈਂ ਕਿਹਾ, ਅਖੀਰ ਚ ਅੱਕ ਕੇ ਮੈਂ ਕਿਹਾ ਯਾਰ ਇੱਕ ਤਾਂ ਦੱਸ ਦਿਓ। ਤੁਸੀਂ ਦੇਖੋ, ਬੀਬੀ ਭੱਠਲ ਸੀ ਉੱਥੇ, ਲਾਲ ਸਿੰਘ ਸੀ ਉੱਥੇ, ਇਹਨਾਂ ਦੇ ਤਿੰਨ ਚਾਰ ਹੋਰ ਮੰਤਰੀ, ਸੁੱਖੀ ਰੰਧਾਵਾ ਸੀ। ਆ ਫਿਰ ਤੋਂ ਖੜਾ ਹੋ ਕੇ ਕਹਿਣ ਲੱਗਿਆ ਚੰਨੀ, ਕੀ ਕਿਹਾ ਤੁਹਾਨੂੰ ਪਤਾ ਕੀ ਕਿਹਾ? ਕੀ ਕਿਹਾ? ਪੈਚ ਵਰਕ ਕਰਾਇਆ। ਤੇ ਜਿਹੜੇ ਪੈਚ ਵਰਕ ਕਰਾਂ ਦੀ ਪਾਰਟੀ ਨੂੰ ਤਾਂ ਤਿੰਨ ਵਾਰ ਮੁੱਖ ਮੰਤਰੀ ਬਣਾਦਾ ਤੁਸੀਂ। ਫਿਰ ਨੁਕਸਾਨ ਤਾਂ ਆਪਾਂ ਆਪਣਾ ਹੀ ਕੀਤਾ ਨਾ।